ਜਾਣਦਾ ਕੋਈ ਕੋਈ। LILA BHAGWAN ਦੀ ਜਾਣੇ ਕੋਈ ਕੋਈ, LILA BHAGWAN ਦੀ ਜਾਣਦਾ ਕੋਈ ਕੋਈ। ਜਾਣਦਾ ਕੋਈ ਕੋਈ, ਜਾਣਦਾ ਕੋਈ ਕੋਈ, ਜਾਣੇ ਕੋਈ ਕੋਈ, ਜਾਣਦਾ ਕੋਈ ਕੋਈ। LILA BHAGWAN ਦੀ ਜਾਣਦਾ ਕੋਈ ਕੋਈ, LILA BHAGWAN ਦੀ ਜਾਣਦਾ ਕੋਈ ਕੋਈ। ਕਰਤੇ ਕੀ ਮਿਤ ਕਰਤਾ ਜਾਣੇ, ਕਹਿ ਜਾਣੇ ਗੁਰ ਸੂਰਾ। ਇੱਥੇ ਕੋਈ ਕੋਈ ਤੈਂ ਦਾਸ ਨੇ ਵਰਤੇ ਵੀ ਬ੍ਰਹਮ ਗਿਆਨੀ ਤਤਵ। ਉਹ ਕੋਈ ਹੈ ਜਿਹੜਾ waheguru ਪਰਮੇਸ਼ਰ ਦੀ ਲੀਲਾ ਨੂੰ ਜਾਣ ਸਕਦਾ ਹੈ। ਸੋ ਖੈਰ ਕਰਕੇ ਹੁਣ ਗੁਰੂ ਮਹਾਰਾਜ ਦਾ ਤਾਂ ਸਾਸਨ ਹਰ ਇੱਕ ਕਿਰਿਆ ਦੇ ਵਿੱਚ ਸਿੱਖਿਆ ਹੈ, ਹਰ ਇੱਕ ਖੇਡ ਦੇ ਵਿੱਚ ਭੇਦ ਹੈ ਜਿਸ ਨੂੰ ਆਮ ਇਨਸਾਨ ਸਮਝ ਹੀ ਨਹੀਂ ਸਕਦਾ। ਸੋ ਉੱਥੇ ਖੇਡ ਕੀ ਵਰਤੀ, ਤਮਾਸ਼ਾ ਸ਼ੁਰੂ ਹੁੰਦਾ। ਕਲੰਦਰ ਜਿਵੇਂ ਜਿਵੇਂ ਰਿੱਛ ਨੂੰ ਟਪਾਉਂਦਾ ਹੈ, ਰਿੱਛ ਟੱਪ ਰਿਹਾ ਹੈ, ਪੁੱਠਾ ਸਿੱਧਾ ਹੋ ਕੇ ਛਾਲਾਂ ਮਾਰਦਾ ਹੈ, ਬੜੇ ਕੌਤਕ ਕਰਕੇ ਦਿਖਾਉਂਦਾ ਹੈ। ਸਾਰੇ ਹੀ ਹੱਸਦੇ ਹਨ, ਜਿਤਨੀ ਸੰਗਤ ਬੈਠੀ ਹੈ ਉਹ ਵੀ ਹੱਸ ਰਹੀ ਹੈ, ਹਾਸ ਰਸ ਪੈਦਾ ਹੋ ਗਿਆ ਉੱਥੇ।
ਭਾਈ ਕੀਰਤੀਆ ਚੌਰ ਵਰਦਾਰ ਸੀ ਮਹਾਰਾਜ ਸਾਸ, ਉਹ ਵੀ ਖਿੜ ਕਰਕੇ ਹੱਸ ਰਿਹਾ। ਗੁਰੂ ਮਹਾਰਾਜ ਨੇ ਭਾਈ ਕੀਰਤੀਏ ਵੱਲ ਤੱਕਿਆ, ਦੇਖਿਆ, ਉਹਨੂੰ ਧਾਰਨਾ ਕੀਤੀ, ਭਾਈ ਕੀਰਤੀਆ ਤੂੰ ਨਹੀਂ ਹੱਸਣਾ। ਉਹ ਕਹਿਣ ਗਿਆ, ਚੁੱਪ ਤਾਂ ਕਰ ਗਿਆ ਇੱਕ ਵਾਰ, ਫਿਰ ਰਿੱਛ ਨੂੰ ਦੇਖ ਕੇ ਸਾਰੇ ਪੁੱਠੇ ਸਿੱਧੇ ਹੁੰਦੇ ਦੇਖ ਕੇ ਹੱਸ ਰਹੇ ਨੇ। ਭਾਈ ਕੀਰਤੀਆ ਫਿਰ ਹੱਸਣ ਲੱਗਿਆ। ਗੁਰੂ ਜੀ ਨੇ ਫਿਰ ਤਾੜਨਾ ਕੀਤੀ, ਭਾਈ ਕੀਰਤੀਆ ਹੋਰ ਹੱਸਦੇ ਹਨ, ਹੱਸਣ ਦੇ, ਤੈਂ ਨਹੀਂ ਹੱਸਣਾ, ਤੂੰ ਨਾ ਹੱਸ। ਤੀਜੀ ਦਫਾ ਫਿਰ ਹੱਸਿਆ, ਗੁਰੂ ਜੀ ਨੇ ਫਿਰ ਰੋਕਿਆ, ਤੈਨੂੰ ਇੱਕ ਦਫਾ ਕਿਹਾ ਸਮਝ ਨਹੀਂ ਆਉਂਦੀ, ਤੂੰ ਨਾ ਹੱਸ। ਉਹਨੇ ਬੇਨਤੀ ਕੀਤੀ ਗਰੀਬ ਨਵਾਜ਼, ਸਾਰੀ ਸੰਗਤ ਹੱਸ ਰਹੀ ਹੈ, ਮੈਨੂੰ ਮਨਾਹੀ ਹੋਣ ਦਾ ਕਾਰਨ ਕੀ ਹੈ? ਗੁਰੂ ਜੀ ਕਹਿਣਗੇ ਆਪਣੇ ਬਜ਼ੁਰਗਾਂ ਤੇ ਹੱਸਿਆ ਨਹੀਂ ਕਰਦੇ। ਇਹ ਗੱਲ ਕਹੀ। ਉਹ ਕਹਿਣਗੇ ਬਜ਼ੁਰਗਾਂ ਤੇ? ਕਹਿਣਗੇ ਹਾਂ, ਤੇਰਾ ਪਿਓ ਹੈ ਜਿਹੜਾ ਇਹ ਪੁੱਠੀਆਂ ਸਿੱਧੀਆਂ ਛਾਲਾਂ ਮਾਰ ਰਿਹਾ। ਰਿੱਛ ਜਿਹੜਾ ਹੈ ਤੇਰਾ ਪਿਓ ਹੈ, ਆਪਣੇ ਪਿਓ ਨੂੰ ਦੇਖ ਕੇ ਹੱਸੇਗਾ, ਤੈਨੂੰ ਸ਼ੋਭਾ ਨਹੀਂ ਦਿੰਦੀ ਗੱਲ ਹੈ। ਇਹ ਗੱਲ ਸੁਣੀ ਭਾਈ ਕੀਰਤੀਆ ਉਸੇ ਸਮੇਂ ਸਾਸ ਹੈਰਾਨ ਵੀ ਹੋਇਆ ਹੈ, ਮੇਰਾ ਪਿਓ। ਦੂਜੇ ਪਾਸੇ ਸ਼ਰਧਾ ਵੀ ਹੈ, ਪਤਾ ਹੈ ਗੁਰੂ ਸਮਰੱਥ ਹੈ, ਗੁਰੂ ਝੂਠ ਤਾਂ ਬੋਲ ਨਹੀਂ ਸਕਦਾ। ਸਾਨੂੰ ਸਮਝਣ ਵਿੱਚ ਫਰਕ ਪੈ ਜਾਂਦਾ ਹੈ। ਸੋ ਉਹ ਕਹਿਣ ਲੱਗਿਆ, ਮਹਾਰਾਜ ਮੇਰਾ ਪਿਓ, ਮੇਰਾ ਪਿਤਾ, ਉਹ ਕਿਵੇਂ? ਕਹਿਣਗੇ ਹਾਂ ਤੇਰਾ ਪਿਤਾ ਹੈ, ਸ਼ੁਭਾਰੰਭ ਕਰਕੇ ਨਾਮ ਆਉਂਦਾ ਇਤਿਹਾਸ ਵਿੱਚ, ਉਹ ਹੈ। ਫਿਰ ਭਾਈ ਕੀਰਤੀ ਨੇ ਕਿਹਾ, ਮਹਾਰਾਜ ਮੇਰਾ ਪਿਤਾ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਚੌਰ ਦੀ ਸੇਵਾ ਕਰਿਆ ਕਰਦਾ ਸੀ, ਸੇਵਾ ਕਰਕੇ ਆਹ ਜੂਨ ਮਿਲਦੀ ਹੈ। ਆਪ ਦੇ ਬਚਨ ਤਾਂ ਹਨ, ਸੇਵਾ ਕੀਤਿਆਂ simran ਕੀਤਿਆਂ ਭਵ ਸਾਗਰ ਨੂੰ ਪਾਰ ਹੋ ਜਾਈਦਾ ਹੈ, ਪਰ ਇਹ ਰਿੱਛ ਦੀ ਜੂਨ। ਗੁਰੂ ਜੀ ਕਹਿਣਗੇ ਹਾਂ, ਇਹਦੇ ਵਿੱਚ ਸ਼ੱਕ ਕੋਈ ਨਹੀਂ, ਸੇਵਾ ਕੀਤਿਆਂ ਭਵਜਲ ਪਾਰ ਹੋਈਦਾ ਹੈ, ਪਰ ਸੇਵਾ ਗੁਰੂ ਮਤ ਨਾਲ ਕੀਤੀ ਜਾਂਦੀ ਹੈ, ਗੁਰੂ ਦੇ ਦੱਸੇ ਢੰਗ ਅਨੁਸਾਰ ਸੇਵਾ ਕੀਤੀ ਜਾਂਦੀ ਹੈ। ਤੇਰਾ ਪਿਤਾ ਇਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੇਵਾ ਕਰ ਰਿਹਾ ਸੀ, ਸੰਗਤਾਂ ਆ ਰਹੀਆਂ ਨੇ, ਉਹਨਾਂ ਵਿੱਚੋਂ ਇੱਕ ਕੀਰਤੀ ਸੀ ਜੋ ਦਸਾਂ ਨੋਹਾਂ ਦੀ ਕਿਰਤ ਕਰਦਾ ਹੈ, ਭਾਈ ਧੰਨਾ ਕਰਕੇ ਨਾਮ ਆਇਆ ਉਸਦਾ।
ਉਹ ਵੀ ਗੱਡਾ ਭਰ ਕੇ ਆ ਰਿਹਾ ਸੀ ਆਪਣਾ ਦਸਵੰਧ ਗੁਰੂ ਘਰ ਦੇ ਵਿੱਚ ਦੇਣ ਵਾਸਤੇ। ਹਾਂ, ਅਰਦਾਸ ਹੋ ਚੁੱਕੀ ਹੈ, ਪ੍ਰਸ਼ਾਦ ਵਰਤ ਰਿਹਾ ਸੀ। ਤੇਰਾ ਪਿਤਾ ਪ੍ਰਸ਼ਾਦ ਵਰਤਾ ਰਿਹਾ, ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰ ਰਿਹਾ ਸੀ। ਭਾਈ ਧੰਨੇ ਨੇ ਇਸੇ ਤਰ੍ਹਾਂ ਗੱਡੇ ਤੋਂ ਉਤਰ ਕੇ ਸੋਚਿਆ ਮੈਂ ਪ੍ਰਸ਼ਾਦ ਲੈ ਲਵਾਂ। ਬਲਦ ਤੁਰ ਰਹੇ ਸਨ। ਭਾਈ ਧੰਨੇ ਨੇ ਤੇਰੇ ਪਿਤਾ ਨੂੰ ਕਿਹਾ ਕਿ ਸਿੱਖਾ ਮੈਨੂੰ ਪ੍ਰਸ਼ਾਦ ਦੇ, ਜਰਾ ਕਾਹਲੀ ਹੈ, ਮੈਂ ਜਾ ਰਿਹਾ ਹਾਂ। ਆਇਆ ਤਾਂ ਸੀ ਉਹ ਦਸਵੰਧ ਲੈ ਕੇ ਹੀ ਗੁਰੂ ਘਰ ਦੇ ਵਿੱਚ ਲੰਗਰ ਵੱਲ ਹੀ ਜਾਣਾ ਸੀ ਕਿਤੇ। ਉਹ ਕਹਿੰਦਾ ਬੈਠ ਜਾ, ਬੈਠ ਕੇ ਪ੍ਰਸ਼ਾਦ ਲਈ ਜਾ। ਇਉਂ ਕਹਿ ਕੇ ਦੂਜੇ ਪਾਸੇ ਪ੍ਰਸ਼ਾਦ ਵਰਤਾਉਣ ਲੱਗ ਪਿਆ। ਉਹ ਭਾਈ ਧੰਨੇ ਨੇ ਦੇਖਿਆ ਬਲਦ ਤੁਰੇ ਜਾ ਰਹੇ ਨੇ, ਫਿਰ ਜਾ ਕੇ ਕਿਹਾ ਸਿੱਖਾ ਮੈਨੂੰ ਪ੍ਰਸ਼ਾਦ ਦੇ, ਅੱਗੇ ਜਾ ਕੇ ਬੈਠ ਗਿਆ। ਉਹ ਤੇਰੇ ਪਿਤਾ ਨੇ ਫਿਰ ਨਾ ਪ੍ਰਸ਼ਾਦ ਦਿੱਤਾ, ਫਿਰ ਕਿਹਾ ਵੀ ਟਿਕ ਕੇ ਸੰਗਤ ਵਿੱਚ ਬੈਠ, ਫਿਰ ਮਿਲੇਗਾ। ਹੁਣ ਉਹਦੀ ਵੀ ਮਜਬੂਰੀ ਸੀ, ਤੀਜੀ ਦਫਾ ਫਿਰ ਉਹ ਅੱਗੇ ਚਲਿਆ ਗਿਆ। ਸਿੱਖਾ ਮੈਨੂੰ ਪ੍ਰਸ਼ਾਦ ਦੇ, ਬਲਦ ਤੁਰੇ ਜਾ ਰਹੇ ਹਨ, ਮੈਂ ਜਾਣਾ ਹੈ ਜਰਾ ਕਾਹਲੀ ਵਿੱਚ। ਤੇਰਾ ਪਿਤਾ ਉੱਥੋਂ ਜਿਹੜੇ ਉਹਨੇ ਬਚਨ ਕਹੇ, ਕੁਛ ਹਉਮੈ ਵੀ ਸੀ ਵਿੱਚ, ਕੁਛ ਉਹ ਕਬੋਲ ਬੋਲ ਬੈਠੇ। ਮਿੱਠੇ ਬੋਲ ਨਹੀਂ ਬੋਲੇ। ਸੇਵਾ ਕਰਦਿਆਂ ਫਿੱਕਾ ਬੋਲਣਾ, ਸੇਵਾ ਕਰਦਿਆਂ ਕਿ ਆਮ ਵੀ ਗੁਰੂ ਜੀ ਨੇ ਬਚਨ ਕੀਤੇ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਆਮ ਵੀ ਫਿੱਕਾ ਬੋਲ ਨਹੀਂ ਬੋਲਣਾ ਚਾਹੀਦਾ, ਗੁਰੂ ਜੀ ਇਉਂ ਸਮਝਾਉਂਦੇ ਹਨ। ਫਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜਾਏਗਾ। ਫਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜਾਏਗਾ। ਮੇਰੇ ਪਿਆਰੇ ਜੀ ਤਨ ਮਨ ਫਿੱਕਾ ਹੋ ਜਾਏਗਾ। ਮੇਰੇ ਪਿਆਰੇ ਜੀ ਤਨ ਮਨ ਫਿੱਕਾ ਹੋ ਜਾਏਗਾ।
ਵਾਹ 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 ਜੀ ਤਨ ਮਨ ਫਿੱਕਾ ਹੋ ਜੇ, ਵਾਹ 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 ਜੀ ਤਨ ਮਨ ਫਿੱਕਾ ਹੋ ਜੇਗਾ। ਫਿੱਕਾ ਬੋਲਣਾ ਜਵਾਨ ਵਿੱਚੋਂ, ਹਾਂ ਜਵਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੇ। ਫਿੱਕਾ ਬੋਲਣਾ ਜਵਾਨ ਵਿੱਚੋਂ ਵੀ ਤਨ ਮਨ ਫਿੱਕਾ ਹੋ ਜੇਗਾ। ਨਾਨਕ ਫਿੱਕਾ ਬੋਲੇ ਤਨ ਮਨ ਫਿੱਕਾ, ਫਿੱਕੋ ਫਿੱਕਾ ਸਦੀਐ ਫਿੱਕਾ ਫਿੱਕੀ ਕੋਏ। ਹਾਂਜੀ, ਗੁਰੂ ਜੀ gurbani ਵਿੱਚ ਇਹ ਸਮਝਾਉਂਦੇ ਨੇ ਫਿੱਕਾ ਬੋਲ। ਸਾਧ ਤਨ ਵੀ ਮਨ ਵੀ ਸਾਡਾ ਸਾਰਾ ਕੁਛ ਹੀ ਫਿੱਕਾ ਹੋ ਜਾਂਦਾ ਹੈ। ਗੁਰੂ ਨੂੰ ਤਾਂ ਜੇ ਭਾਉਂਦਾ ਹੈ ਮਿੱਠਾ ਬੋਲ ਪਾਉਂਦਾ ਹੈ, ਕਿਉਂਕਿ ਸਾਡਾ ਗੁਰੂ ਆਪ ਮਿੱਠ ਬੋਲੜਾ ਹੈ। ਸਾਧ ਸੰਗਤ, ਗੁਰੂ ਸਿਖਾਉਂਦਾ ਵੀ ਸਾਨੂੰ ਮਿਠਿਆਸ ਹੈ, ਗੁਰੂ ਸਿਖਾਉਂਦਾ ਵੀ ਸਾਨੂੰ ਮਿੱਠਾ ਬੋਲ ਬੋਲਣਾ ਹੀ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਹੁੰਦਾ। ਹਉ ਸੰਭਲ ਥਕੀ ਜੀ ਉਹ ਕਦੇ ਨਾ ਬੋਲੇ, ਬੋਲੇ ਕੌੜਾ। ਮੇਰਾ ਗੁਰੂ ਕੌੜਾ ਬੋਲ ਬੋਲਦਾ ਹੀ ਨਹੀਂ, ਉਹ ਤਾਂ ਸਾਨੂੰ ਮਿੱਠ ਬੋਲਣਾ ਹੀ ਸਿਖਾਉਂਦਾ ਹੈ। ਹੁਣ ਗੁਰੂ ਤਾਂ ਸਾਡਾ ਹੋਵੇ ਮਿੱਠ ਬੋਲੜਾ, ਅਸੀਂ ਕੌੜੇ ਬੋਲ ਬੋਲਦੇ ਹੋਈਏ ਕੋਈ ਮੇਲੇ ਨਹੀਂ ਸਾਧ, ਫਿਰ ਗੁਰੂ ਦੇ ਸਿੱਖ ਕਿਵੇਂ ਹੋਏ?
ਸਿੱਖ ਦੇ ਵਿੱਚੋਂ ਝਲਕਣਾ ਚਾਹੀਦਾ ਗੁਰੂ ਦਾ ਸਰੂਪ। ਅਗਲਾ ਦੇਖ ਕੇ ਅੰਦਾਜ਼ਾ ਲਾਵੇ ਵੀ ਆਹ ਸਿੱਖ ਹੈ ਗੁਰੂ ਦਸਮ ਪਾਤਸ਼ਾਹ ਦਾ, ਇਹ ਸਿੱਖ ਹੈ ਗੁਰੂ ਨਾਨਕ ਦੇਵ ਮਹਾਰਾਜ ਦਾ, ਸਿੱਖ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਜਿਹੜੇ ਗੁਣ ਗੁਰੂ ਜੀ ਨੇ ਦੱਸੇ ਉਹ ਸਿੱਖ ਦੇ ਵਿੱਚ ਹੋਣ। ਸੋ ਉਸ ਸਮੇਂ ਗੁਰੂ ਦਸਮ ਪਾਤਸ਼ਾਹ ਭਾਈ ਕੀਰਤੀ ਨੂੰ ਸਮਝਾਉਂਦੇ ਨੇ ਵੀ ਤੇਰਾ ਪਿਤਾ ਉਦੋਂ ਫਿੱਕਾ ਬੋਲ ਬੋਲਿਆ, ਕਰ ਰਿਹਾ ਸੀ ਸੇਵਾ, ਜ਼ਬਾਨ ਵਿੱਚੋਂ ਕੀ ਨਿਕਲਿਆ? ਕਹਿੰਦਾ ਕਿਉਂ ਰਿਛ ਵਾਂਗ ਟੱਪੀ ਜਾਂਦਾ, ਇੱਕ ਥਾਂ ਬੈਠ ਕੇ ਲੈ ਲੈ ਪ੍ਰਸ਼ਾਦ। ਇਹ ਗੱਲ ਕਹੀ। ਭਾਈ ਧੰਨਾ ਉਹ ਸੀ ਬੰਦਗੀ ਵਾਲਾ, ਸੇਵਾ simran ਵਾਲਾ, ਸਾਧ ਕੀ ਸੀ, ਦਸਾਂ ਨੋਹਾਂ ਦੀ ਕਿਰਤ ਕਰਦਾ ਸੀ, ਭਜਨ ਕਰਦਾ ਸੀ, simran ਕਰਦਾ ਸੀ। ਉਸ ਸਮੇਂ ਭਾਈ ਧੰਨੇ ਦੇ ਮੁਖੋਂ ਸਹਿਜੇ ਨਿਕਲਿਆ, ਕਿਣਕਾ ਥੱਲੇ ਡਿੱਗਿਆ ਸੀ ਪ੍ਰਸ਼ਾਦ ਦਾ, ਉਹ ਚੱਕ ਕੇ ਮੁਖ ਵਿੱਚ ਪਾਇਆ ਔਰ ਨਾਲ ਕਿਹਾ, ਸਿੱਖਾ ਰਿਛ ਮੈਂ ਨਹੀਂ, ਰਿਛ ਤੂੰ ਬਣੇਗਾ। ਸੇਵਾ ਕਰਦਿਆਂ ਇਹੋ ਜਿਹੇ ਬਚਨ ਬੋਲ ਰਿਹਾ ਹੈ, ਰਿਛ ਤੂੰ ਬਣੇਗਾ। ਹੁਣ ਇਹ ਗੱਲ ਜਦੋਂ ਉਸਨੇ ਸੁਣੀ, ਸਾਸ ਭੈਭੀਤ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਿਹਾ, ਮਹਾਰਾਜ ਭਾਈ ਧੰਨੇ ਨੇ ਐਸੇ ਬਚਨ ਕੀਤੇ ਹਨ, ਤੂੰ ਰਿਛ ਬਣੇਗਾ। ਗੁਰੂ ਜੀ ਕਹਿਣ ਲੱਗੇ, ਹਾਂ ਉਹ ਤਾਂ ਫਿਰ ਹੁਣ ਹੋਏਗਾ ਹੀ ਹੋਏਗਾ। ਮਹਾਰਾਜ ਮੈਂ ਤੁਹਾਡੀ ਸੇਵਾ ਕਰਦਾ ਹਾਂ, ਮੈਂ ਮੰਨਿਆ ਮੇਰੇ ਪਾਸੋਂ ਭੁੱਲ ਹੋਈ ਹੈ, ਪਰ ਗੁਰੂ ਜੀ ਨੇ ਕਿਹਾ ਵੀ ਜਿਹੜਾ ਗੁਰਸਿੱਖ ਦਾ ਬਚਨ ਹੈ, ਸੰਤਾਂ ਦਾ ਬਚਨ ਹੈ, ਉਹ ਟਲਿਆ ਨਹੀਂ ਕਰਦਾ। ਅੰਡ ਬਨਾਸੀ ਜੇਰ ਬਨਾਸੀ ਉਤਭੁਜ ਸੇਧ ਬਨਾਦਾ, ਚਾਰ ਬਨਾਸੀ ਖਟਹਿ ਬਨਾਸੀ, ਇੱਕ ਸਾਧ ਬਚਨ ਹੈ ਚਲਾਦਾ। ਇੱਕ ਸੰਤ ਦਾ, ਸਾਧ ਦਾ, ਗੁਰਸਿੱਖ ਦਾ, ਜਿਹਦੇ ਅੰਦਰ waheguru ਪਰਮੇਸ਼ਰ ਦਾ simran ਹੈ, ਉਹਦੀ ਰਸਨਾ ਤੇ waheguru ਦਾ ਨਿਵਾਸ ਹੋਇਆ ਕਰਦਾ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਹਾਂ, ਇੱਕ ਦਫਾ ਸਹਿਜੇ ਕੁਛ ਵੀ ਬੋਲ ਦੇਣ, ਉਹ ਬਚਨ ਟਲਿਆ ਨਹੀਂ ਕਰਦਾ। ਹੁਣ ਇਹ ਬਚਨ ਵੀ ਕਿੱਥੇ ਟਲਣਾ ਹੈ, ਤੈਨੂੰ ਰਿਸ਼ਤਾ ਬਣਨਾ ਹੀ ਪੈਣਾ ਹੈ। ਹਾਂ, ਜੋ ਤੂੰ ਸੇਵਾ ਕੀਤੀ ਹੈ ਉਹਦਾ ਫਲ ਤੈਨੂੰ ਜਲਦੀ ਮਿਲਾਂਗੇ ਦਸਵੇਂ ਸਰੂਪ ਦੇ ਵਿੱਚ। ਸੋ ਇਹ ਗੱਲ ਜਦੋਂ ਸਾਰੀ ਗੁਰੂ ਦਸਮ ਪਾਤਸ਼ਾਹ ਨੇ ਭਾਈ ਕੀਰਤੀ ਨੂੰ ਦੱਸੀ, ਸਾਧ ਸੰਗ ਹੱਥ ਬੰਨ੍ਹ ਕੇ ਨਮਸਕਾਰ ਕੀਤੀ ਔਰ ਕਿਹਾ, ਮਹਾਰਾਜ ਕਲਿਆਣ ਕਰੋ। ਉਸ ਸਮੇਂ ਗੁਰੂ ਸਾਹਿਬ ਨੇ ਆਪਣਾ ਸੀਠ ਪ੍ਰਸਾਦ ਉਸ ਰਿਸ਼ੀ ਨੂੰ ਦਿੱਤਾ, ਉੱਥੇ ਉਸ ਦੀ ਸਾਸ ਮੁਕਤੀ ਕੀਤੀ। ਸੋ ਅਰਜ਼ ਕਰਨ ਦਾ ਮਤਲਬ ਇਹ ਹੈ ਕਿ ਸੇਵਾ ਬੜੇ ਸੁਚੱਜੇ ਢੰਗ ਨਾਲ ਗੁਰੂ ਦੀ ਮੱਤ ਲੈ ਕੇ ਕਰੀਦੀ ਹੈ। ਹੁਣ ਇਹ ਤਾਂ ਪੁਰਾਤਨ ਸਿੱਖਾਂ ਦੀ ਗੱਲ, ਅੱਜ ਦੇ ਸਮੇਂ ਆਪਾਂ ਬੈਠੇ ਹਾਂ ਸੰਤ ਮਹਾਰਾਜ ਜੀ ਰਾੜੇ ਸਾਹਿਬ ਵਾਲਿਆਂ ਦੇ ਪ੍ਰੇਮ ਵਿੱਚ। ਸੰਤ ਮਹਾਰਾਜ ਜੀ ਰਾੜੇ ਸਾਹਿਬ ਵਾਲਿਆਂ ਨੇ ਪ੍ਰੈਕਟੀਕਲ ਕਰਕੇ ਦਿਖਾਈ ਸੇਵਾ ਕਿਵੇਂ ਹੋਈਦੀ ਹੈ। ਸੰਤ ਅਤਰ ਸਿੰਘ ਮਹਾਰਾਜ ਰੇਰੂ ਸਾਹਿਬ ਵਾਲੇ, ਉਹਨਾਂ ਦਾ ਨੇਮ ਸੀ ਤੜਕੇ 2 ਵਜੇ ਉੱਠ ਕੇ ਇਸ਼ਨਾਨ ਕਰਨਾ, ਫਿਰ ਭਜਨ ਸੇਵਾ simran ਕਰਨਾ, ਦਿਨ ਵਿੱਚ ਲੰਗਰ ਮੈਂ ਸੰਗਤਾਂ ਨੂੰ ਸਾਧ ਲੰਗਰ ਚੱਲਦਾ ਹੀ ਰਹਿੰਦਾ ਸੀ, ਹੋਰ ਸੇਵਾ ਉਪਦੇਸ਼ ਨਾਮ ਬਾਣੀ ਦਾ ਕਰਦੇ ਰਹਿਣਾ। ਔਰ ਰਾਤ ਨੂੰ 11 ਵਜੇ ਤੋਂ ਪਹਿਲਾਂ ਨਾ ਆਪ ਪੈਂਦੇ ਸਨ, ਨਾ ਕਿਸੇ ਵਿਹੰਗਮ ਨੂੰ ਪੈਣ ਦੇਣਾ, simran ਕਰਨਾ, ਕਿਉਂਕਿ ਸੰਤਾਂ ਦਾ ਕਰਮ ਹੀ ਇਹ ਹੁੰਦਾ ਹੈ, ਨਾਮ ਜਪਣਾ, ਨਾਮ ਜਪਾਉਣਾ। ਨਾਨਕ ਕੇ ਘਰ ਕੇਵਲ ਨਾਮ, ਸੰਤਾਂ ਦੇ ਪਾਸ ਨਾਮ ਦੀ ਹੀ ਗੱਲ ਹੋਇਆ ਕਰਦੀ ਹੈ। ਸਾਧ ਸੰਗਤ ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾ ਕੇ ਨੇੜ ਨਾ ਆਵੈ, ਜਨਮ ਜਨਮ ਕਾ ਵਿਛੜਿਆ ਹੋਵੇ, ਤਿਨ ਹਰ ਸਿਉ ਆਣ ਮਿਲਾਵੇ। ਸੰਤਾਂ ਦੀ ਡਿਊਟੀ ਐਸੀ ਹੈ, ਕੋਈ ਜਨਮਾਂ ਜਨਮਾਂ ਦਾ ਵਿਛੜਿਆ ਹੋਇਆ ਸੰਤਾਂ ਦੀ ਸ਼ਰਨ ਆ ਜਾਏ। ਸ਼ਰਨ ਆ ਕੇ ਮਿਲਦਾ ਕੀ ਹੈ? ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਪੜ੍ਹੋ, ਚਾਰ ਪਦਾਰਥ ਜੇ ਕੋ ਮੰਗੈ।